ਦੋਨੋਂ ਪੈਰ ਮਿਲਾ ਕੇ ਰੱਖਣੇ, ਹੱਥ ਬਿਲਕੁਲ ਨਾਲ ਲੱਗੇ ਹੋਏ। ਉਤਾਨ ਪਾਦ ਆਸਨ ਇੱਕ ਪੈਰ ਨਾਲ ਕਰਾਂਗੇ। ਇਸ ਦੇ ਵਿੱਚ ਰਾਈਟ ਲੈਗ। ਹੁਣ ਆਪਾਂ ਪੇਟ ਦੇ ਵੱਲ ਦੇਖਾਂਗੇ। ਫੇਸ ਆਪਣਾ ਸਟੇਜ ਦੇ ਤਰਫ ਹੀ ਰੱਖਣਾ। ਫੇਸ ਇੱਧਰ ਕਰੋ ਸਟੇਜ ਤੇ। ਨੀਚੇ ਲੱਗੀ ਹੋਈ। Inhale, start. Last one, inhale, start. 5 round ਤੋਂ ਬਾਅਦ ਹੈਂਡਸ ਡਾਊਨ ਕਰ ਲੈਣੇ, ਹੱਥ ਨੀਚੇ ਕਰ ਲੈਣੇ, ਅੱਖਾਂ ਬੰਦ ਰੱਖਣੀਆਂ ਨੇ, ਕਮਰ ਸਿੱਧੀ ਰੱਖਣੀ ਹੈ, ਬਿਲਕੁਲ ਸ਼ਾਂਤ ਬੈਠ ਜਾਣਾ, ਬਿਲਕੁਲ ਸਿੱਧੇ ਬੈਠੋ। ਉਸ ਤੋਂ ਬਾਅਦ ਤਿੰਨ ਵਾਰ।
ਇਸੇ ਤਰ੍ਹਾਂ ਹੋਰ ਬਹੁਤ ਸਾਰੇ ਪ੍ਰੋਜੈਕਟ ਮਾਨਯੋਗ ਐਸਡੀਐਮ ਸਾਹਿਬ ਦੀ ਅਗਵਾਈ 'ਚ ਚੱਲ ਰਹੇ ਹੈ। ਸਾਈਕਲ ਗਰੁੱਪ ਬੁਢਲਾਡਾ ਬਣਿਆ ਹੋਇਆ ਹੈ, ਉਹਦੇ 'ਚ ਵੀ ਲਗਭਗ 100 ਤੋਂ ਉੱਪਰ ਬੁਢਲਾਡਾ ਦੇ ਜਿਹੜੇ ਪਾਰਟੀਸਪੇਟ ਹੈ ਕਰਦੇ ਹੈ।
ਹੁਣ ਗੋਡੇ ਆਪਣੇ ਸਾਹ ਛੱਡਦੇ ਹੋਏ ਲੈਫਟ ਸਾਈਡ ਤੇ ਲੈ ਜਾਣੇ, ਖੱਬੇ ਪਾਸੇ ਨੂੰ। ਗੋਡਿਆਂ ਨੂੰ ਖੱਬੇ ਪਾਸੇ ਲੈ ਜਾਓ, ਗਰਦਨ ਆਪੋਜ਼ਿਟ ਕਰ ਲੈਣੀ ਹੈ। ਪੈਰ ਦੇ ਉੱਪਰ ਪੈਰ ਰੱਖਣਾ, ਗੋਡੇ ਦੇ ਉੱਪਰ ਗੋਡਾ, ਉੱਪਰ ਨੀਚੇ ਨਹੀਂ ਕਰਨੇ। ਹੁਣ ਆਪਣੇ ਵਜਰ ਆਸਣ ਦੇ ਵਿੱਚ ਬੈਠ ਜਾਣਾ। ਜਿਸ ਤੋਂ ਨਹੀਂ ਬੈਠਿਆ ਜਾਂਦਾ, ਗੋਡੇ ਨੂੰ ਜ਼ਿਆਦਾ ਦਰਦ ਆ, ਨਾ ਬੈਠੋ, ਸਿੰਪਲ ਕ੍ਰਾਸ ਲੈਗ ਕਰਕੇ ਚੌਂਕੜੀ ਮਾਰ ਕੇ ਬੈਠ ਜਾਣਾ। ਅੱਡੀਆਂ ਆਪਣੀਆਂ ਬਾਹਰ ਤਰਫ ਹੋਣਗੀਆਂ ਪਿੱਛੇ, ਪੈਰ ਦੇ ਅੰਗੂਠੇ ਨੇੜੇ। ਅਗੇਨ, ਇੱਕ ਵਾਰ ਦੁਬਾਰਾ ਫਿਰ ਡਾਊਨ, ਸਾਹ ਛੱਡਦੇ ਹੋਏ ਅੱਗੇ ਝੁਕ ਜਾਣਾ। 1, 2, 3, 4। ਓਕੇ, ਹੁਣ ਆਪਾਂ ਪੇਟ ਦੇ ਵੱਲ ਦੇਖਾਂਗੇ। ਫੇਸ ਆਪਣਾ ਸਟੇਜ ਦੇ ਤਰਫ ਹੀ ਰੱਖਣਾ। ਫੇਸ ਇੱਧਰ ਕਰੋ ਸਟੇਜ ਤੇ।
ਵਜਰਾਸਨ, ਪਦਮਾਸਨ, ਸਿੰਪਲ ਕ੍ਰਾਸ ਲੈਗ। ਹੁਣ ਆਪਾਂ ਕਪਾਲਭਾਤੀ ਦਾ ਅਭਿਆਸ ਕਰਾਂਗੇ। ਜਿਸ ਦੇ ਬੀਪੀ ਜ਼ਿਆਦਾ ਵੱਧਦਾ ਜਾਂ ਕੋਈ ਹਾਰਟ ਦੀ ਪ੍ਰੋਬਲਮ ਆ, ਬਿਲਕੁਲ ਸਲੋ ਕਰੂਗਾ, ਨਹੀਂ ਫਾਸਟ ਆਪਾਂ ਕਰ ਸਕਦੇ। ਉਸ ਵਿੱਚ ਕੀ ਕਰਨਾ ਆਪਾਂ ਨੇ? ਸਾਹ ਬਾਹਰ ਨੂੰ ਕੱਢਣਾ, ਪੇਟ ਅੰਦਰ ਨੂੰ ਜਾਣਾ ਚਾਹੀਦਾ, ਕਮਰ ਸਿੱਧੀ ਰੱਖਣੀ ਹੈ, ਪੂਰੀ ਇਕਾਗਰਤਾ, ਪੂਰਾ ਧਿਆਨ ਆਪਣੇ ਆਪ ਦੇ ਉੱਪਰ। ਅੱਖਾਂ ਬੰਦ ਕਰ ਲੈਣੀਆਂ ਨੇ। 3 ਮਿੰਟ ਦੇ ਲਈ ਆਪਾਂ ਅਭਿਆਸ ਕਰਾਂਗੇ। ਅੱਖਾਂ ਬੰਦ ਕਰਕੇ ਆਪਣਾ ਅਭਿਆਸ ਜਾਰੀ ਰੱਖੋ।
ਬੁਢਲਾਡਾ ਨਿਵਾਸੀ ਜਿਹੜੇ ਅੱਜ ਇਕੱਠੇ ਹੋਏ ਆ, ਸਾਰਿਆਂ ਨੂੰ ਇਸ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਮੈਨੂੰ ਦੱਸਿਆ ਹੈ ਸਾਡੇ ਟ੍ਰੇਨਰ ਸਾਹਿਬ ਨੇ ਕਿ ਤੁਸੀਂ ਰੂਟੀਨ ਦੇ ਵਿੱਚ ਹੀ ਕਾਫੀ ਭਾਰੀ ਮਾਤਰਾ ਦੇ ਵਿੱਚ ਕਰਦੇ ਹੋ ਯੋਗਾ ਰੋਜ਼, ਤੇ ਆਲਮੋਸਟ ਮੇਰੇ ਖਿਆਲ 6, 6:30 ਦਾ ਕਹਿ ਰਹੇ ਸੀ ਕਿ ਤੁਸੀਂ ਖਤਮ ਕਰਕੇ ਤੇ ਘਰ ਵੀ ਚਲੇ ਜਾਂਦੇ ਹੋ। ਅੱਜ ਟਾਈਮ ਕਿਉਂਕਿ ਇਹ ਦਿਵਸ ਦਾ ਸੀਗਾ, 6 ਕੁ ਵਜੇ ਦਾ ਰੱਖਿਆ ਸੀਗਾ, ਤੇ ਮੈਨੂੰ ਪਤਾ ਹੈ ਕਿ ਲੇਡੀਜ਼ ਕਾਫੀ ਨੇ ਤੇ ਘਰ ਜਾ ਕੇ ਉਹਨਾਂ ਨੇ ਕੰਮ ਵੀ ਕਰਨੇ ਹੁੰਦੇ ਨੇ, ਤੇ ਇਸ ਲਈ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗੇ। ਜਿਹੜੀ ਗੱਲ ਦੱਸੀ ਹੈ ਸਾਡੇ ਟ੍ਰੇਨਰ ਸਾਹਿਬਾਨ ਨੇ, ਜਿਹੜੇ ਤਿੰਨ ਸਾਡੇ ਇੱਥੇ ਸੀਗੇ, ਕਿ ਇਹ ਯੋਗਾ ਜਿਹੜੀ ਸੀਐਮ ਯੋਗਸ਼ਾਲਾ ਨਾ ਸਿਰਫ ਸ਼ਹਿਰਾਂ ਦੇ ਵਿੱਚ ਹੁਣ ਬਲਕਿ ਪਿੰਡਾਂ ਦੇ ਵਿੱਚ ਵੀ ਜਾ ਰਹੀ ਹੈ, ਉੱਥੇ ਸਾਡੇ ਟ੍ਰੇਨਰ ਜਾਣਗੇ। ਤੇ ਸਾਨੂੰ ਲਾਸਟ ਈਅਰ ਵੀ ਜਿਵੇਂ ਆਪਾਂ ਇੱਥੇ ਇਸੀ ਦਿਵਸ ਨੂੰ ਮਨਾਇਆ ਸੀਗਾ, ਤੇ ਮੈਂ ਉਦੋਂ ਵੀ ਅਪੀਲ ਕੀਤੀ ਸੀਗੀ ਕਿ ਕਿਸੇ ਨਾ ਕਿਸੇ ਪ੍ਰਕਾਰ ਦੇ ਵਿੱਚ ਆਪਣੇ ਸਰੀਰ ਨੂੰ ਫਿਟ ਰੱਖਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਜਿਵੇਂ ਹੁਣੇ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਕਿ ਨਾ ਸਿਰਫ ਬੱਚਿਆਂ ਨੂੰ ਬਲਕਿ ਹਰ ਉਮਰ ਦੇ ਜਿਹੜੇ ਅਸੀਂ ਸਾਰਿਆਂ ਨੂੰ ਲੋੜ ਹੁੰਦੀ ਹੈ ਆਪਣੇ ਸਰੀਰ ਨੂੰ ਉਸ ਉਮਰ ਦੇ ਅਨੁਸਾਰ ਇੱਕ ਫਿਟ ਰੱਖੀਏ। ਜ਼ਰੂਰੀ ਨਹੀਂ ਹੈ ਕਿ ਆਪਾਂ 20-25 ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ ਹੀ ਕੰਪੀਟ ਕਰਨਾ ਹੈ ਜਾਂ ਉਹਨਾਂ ਨੇ ਆਪਣੇ ਨਾਲ। ਜਿਸ ਤਰੀਕੇ ਨਾਲ, ਜਿਸ ਹੱਦ ਤੱਕ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ, ਸਿਹਤਮੰਦ ਰੱਖ ਸਕਦੇ ਹਾਂ, ਉਹ ਜ਼ਰੂਰੀ ਹੈ ਰੱਖਣਾ। ਤੇ ਯੋਗਾ ਇੱਕ ਅਜਿਹਾ ਮਾਧਿਅਮ ਹੈ ਜੋ ਹਰ ਉਮਰ ਦੇ ਬੱਚੇ, ਵੱਡੇ, ਬਜ਼ੁਰਗ, ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਉਹ ਇਸ ਨੂੰ ਕਰ ਸਕਦੇ ਨੇ। ਜਿਵੇਂ ਅੱਜ ਵੀ ਤੁਸੀਂ ਦੇਖਿਆ ਕਿ ਸਲੋ ਕਰਨਾ ਚਾਹੇ ਕੋਈ, ਫਾਸਟ ਕਰਨਾ ਚਾਹੇ, ਉਹ ਆਪਣਾ ਇੱਕ ਮੀਡੀਅਮ ਅਪਣਾ ਸਕਦਾ ਹੈ। ਪਰ ਇਹ ਜ਼ਰੂਰ ਅਪਣਾਓ। ਮੈਂ ਤੁਹਾਨੂੰ ਅਪੀਲ ਹੀ ਕਰਦਾ ਕਿ ਯੋਗਾ ਦੀਆਂ ਕਲਾਸਿਸ ਜਿਹੜੀਆਂ ਲੱਗ ਰਹੀਆਂ ਨੇ, ਉਹ ਤੁਹਾਡੇ ਜਿੱਥੇ ਤੁਸੀਂ ਆਪ ਇਕੱਠੇ ਹੋ ਕੇ ਲਵਾਉਣਾ ਚਾਹੁੰਦੇ ਹੋ, ਟ੍ਰੇਨਰਸ ਉੱਥੇ ਵੀ ਆਉਂਦੇ ਨੇ।
2, 3, 4, 5, 6, 7, 8, 9, 10. Relax. Left leg. Hold ਕਰੋ। 1, 2, 3, 4, 5, 6, 7, 8, 9, 10. Relax.
ਆਪਣੀ 1.5 ਸਾਲ ਹੋ ਗਿਆ ਸੀ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲਦੇ ਹੋਏ ਨੂੰ। ਪਹਿਲਾਂ ਆਪਣਾ ਇਕੱਲਾ ਮਾਨਸਾ ਸ਼ਹਿਰ ਚੱਲਿਆ ਸੀਗਾ ਤੇ ਸਾਲ ਹੋ ਗਿਆ ਆਪਣੇ ਜਿਹੜੇ ਆਪਣੇ ਬਲਾਕਸ ਨੇ ਉਹਨਾਂ ਦੇ ਵਿੱਚ ਚਾਲੂ ਕੀਤਾ ਗਿਆ ਔਰ ਪੂਰੇ ਪੰਜਾਬ 'ਚ 2023 ਤੋਂ ਚੱਲ ਰਿਹਾ ਹੈਗਾ। ਤੇ ਇਸ ਟਾਈਮ ਤੇ ਇੱਕ ਮਹੀਨਾ ਹੋ ਗਿਆ, ਆਪਾਂ ਪਿੰਡ ਵੀ ਚਾਲੂ ਕਰ ਚੁੱਕੇ ਆ। 75 ਪਿੰਡ ਆਪਣੇ ਮਾਨਸਾ ਜ਼ਿਲ੍ਹੇ ਦੇ ਚੱਲ ਚੁੱਕੇ ਨੇ ਤੇ ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਤਕਰੀਬਨ ਪੂਰੇ ਪਿੰਡ ਨੂੰ, ਮਾਨਸਾ ਜ਼ਿਲ੍ਹੇ ਨੂੰ ਕਵਰ ਕਰਾਂਗੇ ਇਸ ਦੇ ਵਿੱਚ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਹੈਗਾ?
ਠੀਕ ਹੈ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਹੋਊਗਾ?
ਇਲਾਕਾ ਨਿਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਵੱਧ ਤੋਂ ਵੱਧ ਇਹਦਾ ਆਪਣਾ ਫਾਇਦਾ ਉਠਾਓ। ਪੰਜਾਬ ਸਰਕਾਰ, ਸੀਐਮ ਸਾਹਿਬ ਨੇ ਆਪਣੇ ਯੋਗ ਸਿਹਤ ਵਾਸਤੇ ਧਿਆਨ ਨੂੰ ਰੱਖਦੇ ਹੋਏ ਪ੍ਰੋਜੈਕਟ ਸ਼ੁਰੂ ਕੀਤਾ ਹੈ। ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ ਤੇ ਵੱਧ ਤੋਂ ਵੱਧ ਇਹਦੇ ਵਿੱਚ ਪਾਰਟੀਸਪੇਟ ਕਰਿਆ ਕਰੋ। ਸਾਰੇ ਲੋਕਾਂ ਨੂੰ ਅਪੀਲ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਵੱਧ ਤੋਂ ਵੱਧ ਇਸ ਪ੍ਰੋਜੈਕਟ ਨਾਲ ਜੁੜੋ ਜੀ। ਤੇ ਆਪਣੇ ਬੁਢਲਾਡਾ ਦੇ ਵਿੱਚ ਇਸ ਟਾਈਮ ਤਕਰੀਬਨ 15 ਕਲਾਸਾਂ ਚੱਲ ਰਹੀਆਂ ਨੇ ਤੇ ਉਹ ਕਲਾਸਾਂ ਵਿੱਚ ਸਭ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਪਹੁੰਚਿਆ ਕਰੋ।
ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ, ਮਾਨਯੋਗ ਸੀਐਮ ਭਗਵੰਤ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਹੈ। ਔਰ ਸਾਡੇ ਬਹੁਤ ਸਾਰੇ ਯੋਗਾ ਟ੍ਰੇਨਰ ਜਿਹੜੇ ਮੇਰੇ ਨਾਲ ਖੜੇ ਹੈ, ਜੋਤੀ ਸ਼ਰਮਾ, ਬਲਵਿੰਦਰ, ਗੁਰਵਿੰਦਰ, ਬੁਢਲਾਡਾ ਸਬ ਡਿਵੀਜ਼ਨ ਨੂੰ ਤੰਦਰੁਸਤ ਰੱਖਣ ਵਾਸਤੇ ਲੋਕਾਂ ਨੂੰ ਇਹਨਾਂ ਨੇ ਵੱਖ-ਵੱਖ ਕਲਾਸਾਂ ਚਲਾਈਆਂ ਹੋਈਆਂ ਨੇ। ਤੇ ਇਹ ਯੋਗ ਕਰਨਾ ਇਕੱਲਾ ਇਹ ਨਹੀਂ ਹੈਗਾ ਵੀ ਬਜ਼ੁਰਗਾਂ ਨੇ ਕਰਨਾ ਹੈ। ਇਹ 11 ਸਾਲ ਤੋਂ ਲਾ ਕੇ 60 ਸਾਲ ਤੱਕ, 70 ਸਾਲ ਤੱਕ ਕੰਪੀਟੀਸ਼ਨ ਸਰਕਾਰ ਵੱਲੋਂ ਕਰਾਏ ਜਾਂਦੇ ਆ। ਔਰ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ ਵੀ ਸਕੂਲਾਂ ਦੇ ਵਿੱਚ ਵੀ ਯੋਗ ਦੇ ਕੰਪੀਟੀਸ਼ਨ ਕਰਾਏ ਜਾਂਦੇ ਆ ਬਕਾਇਦਾ। ਅੰਡਰ 17, 19 ਤੇ 14 ਬਕਾਇਦਾ ਇਹਦੀ ਜਿਹੜੀ ਗ੍ਰੇਡੇਸ਼ਨ ਹੋਣ ਲੱਗੀ ਹੈ। ਇਸ ਪੱਖੋਂ ਅਸੀਂ ਵਧਾਈ ਦਿੰਦੇ ਹਾਂ ਤੇ ਸਾਰਿਆਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਯੋਗ ਨਾਲ ਜੁੜੋ, ਸਿਹਤ ਬਣਾਓ, ਯੋਗ ਅਪਣਾਓ, ਵੱਧ ਤੋਂ ਵੱਧ ਦਰਖਤ ਲਾਓ, ਵਾਤਾਵਰਨ ਬਚਾਓ। ਇਹ ਮੁਹਿੰਮ ਲੈ ਕੇ ਚੱਲੇ।
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਸੀਐਮ ਯੋਗਸ਼ਾਲਾ ਦੇ ਆਪਣੇ ਜਿਹੜੇ ਹੈਗੇ ਨੇ ਆਪਣੇ ਮੁੱਖ ਮੰਤਰੀ ਜੀ, ਤੇ ਇਹਨਾਂ ਦਾ ਬਹੁਤ ਧੰਨਵਾਦ ਕਿ ਇਹ ਲੇਡੀਜ਼ ਉਹ ਨੇ ਵਿਚਾਰੀਆਂ ਜਿਹੜੀਆਂ ਘਰੋਂ ਤੋਂ ਬਾਹਰ ਹੀ ਨਿਕਲਦੀਆਂ ਸੀਗੀਆਂ, ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਆਪਣੀ ਸਿਹਤ ਬਾਰੇ ਸੋਚਣ ਦਾ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦਾ। ਤੇ ਇਹਨਾਂ 'ਚ ਜਿਹੜਾ ਕੌਨਫੀਡੈਂਟ ਹੈ ਨਹੀਂ ਸੀ, ਉਹ ਹੁਣ ਦੇਖਣ 'ਚ ਬਹੁਤ ਮਿਲਿਆ ਹੈਗਾ। ਤੇ ਅੰਦਰ ਹੀ ਰਹਿਣਾ, ਸਾਰਾ ਦਿਨ ਘੁੱਟੇ ਰਹਿਣਾ ਤੇ ਆਪਣੀ ਡਿਪਰੈਸ਼ਨ ਦੇ ਵਿੱਚ ਰਹਿਣਾ, ਇਸ ਚੀਜ਼ ਤੋਂ ਬਾਹਰ ਆਈਆਂ ਨੇਗੀਆਂ ਮੇਰੇ ਸਾਰੀ ਲੇਡੀਜ਼। ਔਰ ਮੈਂ ਖੁਸ਼ ਹਾਂ ਤੇ ਧੰਨਵਾਦ ਕਰਦੀ ਆਪਣੀ ਸਰਕਾਰ ਦਾ ਕਿ ਉਹਨਾਂ ਨੂੰ ਇਹ ਮੌਕਾ ਦਿੱਤਾ, ਖਾਸ ਕਰ ਲੇਡੀਜ਼ ਬਾਰੇ ਸੋਚਿਆ, ਕੋਈ ਸੋਚਦਾ ਨਹੀਂ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਆਪਾਂ ਛੋਟੇ ਪੱਧਰ ਤੋਂ ਲੈ ਕੇ ਵੀ ਆਪਾਂ ਲੇਡੀਜ਼ ਨੂੰ ਇੰਨਾ ਉਹ ਦੇ ਰਹੇ ਹੈਗੇ ਵੀ ਸੋਚਿਆ ਸਰ ਨੇ। ਠੀਕ ਹੈ ਜੀ।
ਯੋਗਾ ਦਿਵਸ ਦੇ ਮੌਕੇ ਤੇ ਜਿਹੜੀ ਸਾਡੀ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਦੀ ਯੋਗਸ਼ਾਲਾ, ਉਸ ਅਧੀਨ ਅੱਜ ਸਰਕਾਰੀ ਸਕੂਲ ਲੜਕੀਆਂ ਇੱਥੇ ਸੈਲੀਬ੍ਰੇਟ ਕੀਤਾ ਗਿਆ ਹੈ। ਤਕਰੀਬਨ 200-250 ਦੇ ਆਸ-ਪਾਸ ਬੁਢਲਾਡਾ ਸ਼ਹਿਰ ਦੇ ਤੇ ਆਸ-ਪਾਸ ਦੇ ਇਲਾਕੇ ਦੇ ਨਾਗਰਿਕ ਜਿਹੜੇ ਉਹ ਆਏ ਨੇ ਤੇ ਬਹੁਤ ਵਧੀਆ ਲੱਗਿਆ ਕਿ ਜਿਵੇਂ ਟ੍ਰੇਨਰ ਸਾਹਿਬ ਜਿਹੜੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਰੋਜ਼ ਹੀ ਭਾਰੀ ਮਾਤਰਾ ਦੇ ਵਿੱਚ ਲੋਕ ਯੋਗਾ ਕਰ ਰਹੇ ਨੇ ਗਰੁੱਪ ਬਣਾ ਕੇ ਆਪਣੇ। ਤੇ ਅੱਜ ਵੀ ਜਿੰਨੀ ਪਾਰਟਿਸਪੇਸ਼ਨ ਸੀ, ਉਸ ਤੋਂ ਲੱਗਿਆ ਕਿ ਇਸ ਬਾਰੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਅਵੇਅਰਨੈਸ ਹੈ ਤੇ ਬਹੁਤ ਹੀ ਇਹਨਾਂ ਦੇ ਵਿੱਚ ਇੱਛਾ ਹੈਗੀ ਹੈ ਇਸ ਨੂੰ ਅਪਣਾਉਣ।